ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੀਰਿਓ। ਅੱਜ ਆਪਾਂ ਆਪਣੇ ਚੈਨਲ Paldhaliwalfarm ਤੇ ਤੁਹਾਨੂੰ ਇੱਕ ਬਸ ਗੱਲ ਹੀ ਸ਼ੇਅਰ ਕਰਨੀ ਆ। ਮੈਂ ਅੱਜ ਨਾ ਜਦੋਂ ਤੂੜੀ ਵਾਲੀ ਮਸ਼ੀਨ ਤੋਂ ਕਣੀਆਂ ਪੈਣ ਲੱਗ ਗਈਆਂ, ਭੱਜ ਕੇ ਘਰ ਨੂੰ ਆਇਆ। ਅਸੀਂ ਕੰਬਾਈਨ ਵੀ ਬੰਦ ਕਰਤੀ, ਦਬਾ ਦਬ ਘਰ ਨੂੰ ਆਏ, ਨਹਾਤੇ ਧੋਤੇ। ਮੈਂ ਕਿਹਾ ਯਾਰ ਰਿਲੈਕਸ ਹੋਵੋ, 2-3 ਦਿਨ ਗਰਮੀ ਨੇ ਬੌਂਦਲਾ ਤੇ। ਮੈਂ ਬੈਠਾ ਬੈਠਾ ਮੋਬਾਈਲ ਤੇ ਵੀਡੀਓ ਦੇਖਣ ਲੱਗ ਗਿਆ। ਵੀਡੀਓ ਦੇ ਵਿੱਚ ਜਦ ਮੈਂ ਫੇਸਬੁੱਕ ਤੇ ਦੇਖਿਆ ਨਾ, ਉਹ ਜਿਹੜਾ ਲੋਪੋਂ ਵਾਲਾ shonkisardar ਆ, ਉਹ ਐਡਵਾਂਟਾ ਦੀ ਚਰੀ ਦੀ ਮਸ਼ਹੂਰੀ ਕਰੀ ਜਾਵੇ। ਪਤਾ ਨਹੀਂ ਕਿੰਨੇ ਲੱਖ ਰੁਪਈਆ ਉਹਨੇ ਉਹਨਾਂ ਤੋਂ ਲਿਆ ਹੋਊ। ਆਹ ਭਾਈ ਜਿਹੜਾ ਉਹ ਬੀਜਦਾ ਕਿਸਾਨ ਚਰੀ, ਉਹ ਪੈਕ ਕਰਕੇ ਅਚਾਰ ਵੀ ਵੇਚਦਾ। ਹਰੀ ਤੂੜੀ ਆ ਉਹ, ਹਰੀ ਤੂੜੀ। ਪਹਿਲਾਂ ਉਹਨੂੰ ਪੁੱਛੇ ਲੋਪੋਂ ਵਾਲੇ ਨੂੰ ਵੀ ਤੇਰੇ ਕਿੰਨੇ ਡੰਗਰ ਰੱਖੇ ਆ, ਕਿੰਨੀਆਂ ਗਾਈਆਂ, ਕਿੰਨੀਆਂ ਮੱਝਾਂ, ਕਦੋਂ ਦਾ ਤੂੰ ਅਚਾਰ ਪਾਉਣਾ, ਕਦੋਂ ਦਾ ਤੂੰ ਦੁੱਧ ਦਾ ਕੰਮ ਕਰਦਾ? ਕਿਉਂ ਯਾਰ ਕਿਸਾਨ ਭਰਾਵਾਂ ਨੂੰ ਤੰਗ ਕਰਦਾ? ਗਰੀਬ ਕਿਸਾਨ ਨੇ, ਤੀਏ ਦਿਨ ਬੱਦਲ ਚੜ੍ਹ ਕੇ ਆ ਜਾਂਦਾ, ਫਸਲ ਸਾਂਭਣ ਦਾ ਫਿਕਰ ਆ, ਹਰੇਕ ਬੰਦਾ ਦੁਖੀ ਹੋਇਆ ਪਿਆ, ਕੋਈ ਕੋਈ ਗਰੀਬ ਕਿਸਾਨ ਦਾ ਸਾਥ ਨਹੀਂ ਦੇ ਰਿਹਾ। ਤੂੰ ਲੋਕਾਂ ਨੂੰ ਮਸ਼ਹੂਰੀ ਕਰ ਕਰਕੇ ਫੁੱਦੂ ਬਣਾਈ ਜਾਂਦਾ। ਕਿਹੜੀ ਚਰੀ ਦੀ ਮਸ਼ਹੂਰੀ ਕਰੀ ਜਾਂਦਾ? ਅਸੀਂ 20 ਸਾਲ ਤੋਂ ਡੰਗਰਾਂ ਦਾ ਧੰਦਾ ਕਰ ਰਹੇ ਹਾਂ। ਮੇਰੀ ਉਮਰ ਇਸ ਟਾਈਮ 45 ਸਾਲ ਆ, 35 ਸਾਲ ਹੋ ਗਏ ਮੈਨੂੰ ਧਾਰਾਂ ਚੋਂਦੇ ਨੂੰ। ਸਾਰੇ ਕੰਮ ਜਾਣਦੇ ਹਾਂ ਅਸੀਂ, ਕਿੱਥੋਂ ਡੰਗਰ ਦੇ ਕਿੱਥੋਂ ਤੱਕ ਉਹਨੂੰ ਖਾਣਾ ਤੇ ਕਿੱਥੋਂ ਤੱਕ ਉਹਦਾ ਉਗਾਉਣਾ। ਕਿਉਂ ਯਾਰ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦਾ ਪੈਸੇ ਪਿੱਛੇ? ਆਪਣਾ ਦੇਖ, ਨਾ ਤਾਂ ਸੁਖਜਿੰਦਰ ਨਾਲ ਕੋਈ ਰੌਲਾ, ਨਾ ਆਪਣਾ ਕਿਸੇ ਐਡਵਾਂਟਾ ਨਾਲ। ਆਪਾਂ ਤਾਂ ਸਿਰਫ ਮੈਂ ਵੀਰਾਂ ਨੂੰ ਕਹਿਣਾ, ਹੁਣ ਕਣਕ ਵੱਢ ਵੱਢ ਕਮਲਿਆਂ ਵਾਂਗੂ, ਜਾਂ ਉਧਰੋਂ ਕੰਪਨੀਆਂ ਨੇ, ਕਿਸੇ ਨੇ ਰਾਸੀ ਮੱਕੀ ਬਿਜਾਤੀ, ਕਿਸੇ ਨੇ ਚਰੀ ਬਿਜਾਤੀ, ਕਿਸੇ ਨੇ ਨਿਊਟ੍ਰੀਐਂਟ ਬਾਜਰਾ ਬੀਜੋ। ਓਏ ਕਮਲਿਓ, 2-2 ਹਜ਼ਾਰ, 2500 ਨੂੰ ਉਦੋਂ ਤਾਂ ਤੂੜੀ ਦੀਆਂ ਟਰਾਲੀਆਂ ਲੈ ਕੇ ਕੁੱਪ ਬੰਨ੍ਹ ਲਓ। 3000 ਦਾ ਕੁੱਪ ਆ ਜਾਂਦਾ ਮੰਡੀਓਂ, ਅਹਿਮਦਗੜ੍ਹੋਂ। ਇਹੋ ਜਿਹਾ ਕੁੱਪ ਆ, 3 ਸਾਲ ਨਹੀਂ ਗਲਦਾ। ਕਿਉਂ ਤੁਸੀਂ ਕਮਲ ਕੁੱਟੀ ਜਾਂਦੇ ਹੋ? ਕਿਉਂ ਕਿਸੇ ਦੇ ਮਗਰ ਲੱਗਦੇ ਹੋ? ਹਰਿਆਣੇ 'ਚ ਚਲੇ ਜਾਓ, ਕੋਈ ਅਚਾਰ ਨਹੀਂ, ਕੋਈ ਪੱਠਾ ਨਹੀਂ, ਕੋਈ ਕੁਛ ਨਹੀਂ, ਕੱਲੀ ਤੂੜੀ ਤੇ ਦਾਣਾ ਪਾਉਂਦੇ ਆ। ਤੂੜੀ ਵੀ ਕਿੱਲੋ ਹੀ ਪਾਉਂਦੇ ਆ ਸਾਰੀ ਦਿਹਾੜੀ 'ਚ ਮੱਝ ਨੂੰ। ਮੱਝ ਆਪਣੇ ਹਰਿਆਣੇ ਦੀ ਮੇਲੇ ਜਿੱਤਦੀ ਆ। ਕਿਉਂ ਉਹਦੇ ਮਗਰ ਲੱਗ ਕੇ ਨਾਸ ਕਰ ਰਹੇ ਹੋ ਆਪਣੇ ਪਸ਼ੂਆਂ ਦਾ? ਕਿਸੇ ਪਸ਼ੂ ਨੇ ਸੂਣਾ ਨਹੀਂ ਇੱਕ ਸਾਲ ਦੇ ਵਿੱਚ। ਸਾਰੀਆਂ ਮੱਝਾਂ ਗਾਵਾਂ ਫੰਡਰ ਹੋ ਜਾਣਗੀਆਂ, ਇਹਨਾਂ ਮਗਰ ਨਾ ਲੱਗੋ। ਇਹ ਜਿਹੜੇ ਤੁਹਾਨੂੰ ਮਸ਼ਹੂਰੀਆਂ ਕਰਕੇ ਪੈਸਾ ਲੈ ਕੇ ਤੁਹਾਡੇ ਡੰਗਰਾਂ ਦਾ ਨਾਸ ਮਾਰਨ ਲੱਗੇ ਆ। ਸਤਿ ਸ੍ਰੀ ਅਕਾਲ। ਮੇਰਾ ਇਹੀ ਮਕਸਦ ਸੀ, ਮੈਂ ਕਿਸੇ ਦਾ ਦੋਖੀ ਨਹੀਂ। ਆਪਣੇ ਚੈਨਲ ਨੂੰ, Paldhaliwalfarm ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣੇ ਗਰੀਬ ਕਿਸਾਨਾਂ ਦਾ ਫਾਇਦਾ ਹੋ ਸਕੇ।